ਵੀ ਕਹਿ ਗਿਆ ਵੀ ਇੱਕ ਬਾਂਦਰ ਹੁੰਦਾ, ਇੱਕ ਬਾਂਦਰੀ, ਇੱਕ ਹੁੰਦਾ ਮਦਾਰੀ, ਤੇ ਜਿਵੇਂ ਉਹ ਡੰਡੇ ਨਾਲ ਨਚਾਉਂਦਾ ਉਵੇਂ ਜੋ ਨੱਚਦੇ ਨੇ, ਉਵੇਂ ਜੋ ਕੋਈ ਬਿੱਟੂ ਨੱਚਦਾ, ਉਵੇਂ ਜੋ ਕੋਈ ਇਹ ਮਤਲਬ ਕੰਗਣਾ ਨੱਚਦੀ ਹੈ। ਸੈਂਟਰ ਸਰਕਾਰ ਮਦਾਰੀ ਹੈ, ਜਿਵੇਂ ਉਹਨਾਂ ਨੂੰ ਕਹਿੰਦੇ ਉਹ ਨੱਚੀ ਜਾਂਦੇ ਨੇਗੇ। ਜਿਹੜੀ ਗੱਲ ਉਹ ਕਹਿੰਦੇ, ਇਹ ਬਿਆਨ ਕੰਗਣਾ ਦਾ ਕੱਲੀ ਦਾ ਨਹੀਂ, ਚਾਹੇ ਸਰਜੀਤ ਇਸ ਗੱਲ ਤੋਂ ਗਰੇਵਾਲ ਮੁੱਕਰੇਗਾ। ਬਿਆਨ ਉਹਦੀ ਪਾਰਟੀ ਦਾ ਬਿਆਨ ਹੈ ਵੀ ਤੂੰ ਬਾਦ ਬਾਦ ਵਾਲੇ ਬਿਆਨ ਦੇ, ਮੁਸਲਮਾਨਾਂ ਦੇ ਖਿਲਾਫ ਬਿਆਨ ਦੇ, ਸਿੱਖਾਂ ਦੇ ਖਿਲਾਫ ਦੇ, ਕਿਸਾਨ ਲੀਡਰਾਂ ਦੇ ਖਿਲਾਫ ਬਿਆਨ ਦੇ, ਦੁਕਾਨਦਾਰਾਂ ਦੇ ਖਿਲਾਫ ਬਿਆਨ ਦੇ, ਉਹ ਕਹਿ ਕੇ ਬਿਆਨ ਦਬਾਏ ਜਾ ਰਹੇ ਨੇਗੇ। ਕੰਗਣਾ ਹੁਣ ਮੇਰੇ ਖਿਆਲ ਮੁਤਾਬਕ ਉਹ ਫਿਲਮ ਸਟਾਰ ਨਹੀਂ ਹੈਗੀ, ਉਹ ਅੱਜ ਕੱਲ੍ਹ ਰਾਜਨੀਤਿਕ ਲੀਡਰ ਹੈ। ਉਹਨੂੰ ਲੋਕਾਂ ਨੇ ਵੋਟਾਂ ਪਾ ਕੇ ਜਿੱਤਿਆ ਹੈ। ਉਹ ਪਾਰਲੀਮੈਂਟ ਦੇ ਵਿੱਚ ਜਾਵੇ, ਕਿਸਾਨ ਜਿੱਥੋਂ ਜਿੱਤ ਕੇ ਆਈ ਆ ਉਹਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਉਠਾਵੇ। ਉਹਨੂੰ ਵਾਦ ਵਿਵਾਦ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ, ਜਿਹੜਾ ਦੇਸ਼ ਦਾ ਮਾਹੌਲ ਖਰਾਬ ਕਰਦੇ ਨੇ। ਚਾਹੇ ਬਿਆਨ ਸਾਡੇ ਖਿਲਾਫ ਬਿੱਟੂ ਦਿੰਦਾ, ਉਹਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਚਾਹੇ ਕੰਗਣਾ ਦਿੰਦੀ ਹੈ। ਇਹ ਮਾਹੌਲ ਖਰਾਬ ਹੁੰਦਾ ਦੇਸ਼ ਦਾ ਜਦੋਂ ਇਹੋ ਜਿਹੇ ਬਿਆਨ ਦਿੰਦੇ ਨੇ। ਜਿਹੜੀ ਗੱਲ ਕਿਸਾਨਾਂ ਮਜ਼ਦੂਰਾਂ ਦੀ ਉਠਾਉਣੀ ਹੈ, ਉਹ ਪਾਰਲੀਮੈਂਟ ਦੇ ਵਿੱਚ ਉਠਾਉਣ, ਆਪਦੇ ਪ੍ਰਧਾਨ ਮੰਤਰੀ ਨੂੰ ਕਹਿਣ ਵੀ ਆ ਕਿਸਾਨ ਅੰਦੋਲਨ ਦੇ ਰਾਹ ਪਏ ਨੇ, ਮਜ਼ਦੂਰ ਅੰਦੋਲਨ ਦੇ ਰਾਹ ਪਏ ਨੇ, ਵੀ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਉੱਥੇ ਜਾ ਕੇ ਰੌਲਾ ਪਾਉਣਾ ਚਾਹੀਦਾ, ਬਾਅਦ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ। ਨਹੀਂ, ਇਕੱਲੇ ਪੰਜਾਬ ਦੇ ਨੂੰ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਟਾਰਗੇਟ ਕਰਦੇ ਨੇ, ਇਹ ਮੰਗਾਂ ਨਹੀਂ ਮੰਨਦੇ ਉਹਨਾਂ ਦੀਆਂ। ਅਸੀਂ ਜਿਵੇਂ ਸਰਕਾਰੀ ਖਰੀਦ ਭਾਰਤ ਦੇ ਵਿੱਚ ਮੰਗਦੇ ਹਾਂ ਸਾਰੇ, ਹੁਣ ਸਾਡਾ ਝੋਨਾ ਤਾਂ ਤੇਈ ਸੌ ਨੂੰ ਵਿਕੂਗਾ, ਬਿਹਾਰ ਦਾ ਝੋਨਾ ਨੌ ਸੌ ਨੂੰ ਵਿਕੂਗਾ, ਯੂਪੀ ਦਾ ਝੋਨਾ ਨੌ ਸੌ ਨੂੰ। ਕੀ ਉਹਨਾਂ ਨੇ ਵੋਟਾਂ ਨਹੀਂ ਪਾਈਆਂ? ਕੀ ਉਹ ਦੇਸ਼ ਦੇ ਵਾਸੀ ਨਹੀਂ ਹੈਗੇ? ਉਹਨਾਂ ਦੀ ਜਿਹੜੀ ਜਿਣਸ ਹੈ ਉਹਦਾ ਵੀ ਸਰਕਾਰੀ ਰੇਟ ਦੇਣਾ ਚਾਹੀਦਾ, ਵਿਤਕਰਾ ਨਹੀਂ ਕਰਨਾ ਚਾਹੀਦਾ। ਜਿਵੇਂ ਪੰਜਾਬ ਦੇ ਕਿਸਾਨਾਂ ਨੂੰ ਤੇ ਹਰਿਆਣੇ ਦੇ ਕਿਸਾਨਾਂ ਨੂੰ ਸਰਕਾਰੀ ਖਰੀਦ ਮਿਲਦੀ ਹੈ, ਉਵੇਂ ਹੀ ਭਾਰਤ ਦੇ ਕਿਸਾਨਾਂ ਨੂੰ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ। ਕਹਿੰਦੇ ਨੇ ਮਤਲਬ ਜਦੋਂ ਨਵਾਂ ਕੋਈ ਧਰਮ ਬਦਲਦਾ ਉਸ ਧਰਮ ਦੀ ਉਹ ਗੱਲ ਕਰਦਾ। ਇਹਨਾਂ ਨੇ ਆਪਦੀ ਪਾਰਟੀ ਬਦਲੀ ਹੈ, ਨਵੀਂ ਪਾਰਟੀ 'ਚ ਗਏ ਨੇ। ਇਹਨਾਂ ਨੂੰ ਐ ਵੀ ਖਾਨੀ ਸਾਡੀ ਆਪਦੇ ਜੜ ਤੋਂ। ਦੇਖੋ, ਇੱਕ ਗਰੇਵਾਲ, ਸਰਜੀਤ ਗਰੇਵਾਲ ਸਾਡੇ ਖਾਸਾ ਖਿਲਾਫ ਬੋਲਦਾ ਰਿਹਾ, ਉਹਨਾਂ ਨੇ ਵੀ ਇਹਨਾਂ ਨੂੰ ਨਿੰਦਿਆ ਦੋਨਾਂ ਨੂੰ ਵੀ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਉਹਨਾਂ ਨੇ ਅਲੱਗ ਕਰਤਾ ਵੀ ਇਹ ਕੰਗਣਾ ਦਾ ਆਪਦਾ ਨਿੱਜੀ ਬਿਆਨ ਹੈ, ਸਾਡੀ ਪਾਰਟੀ ਦਾ ਕੋਈ ਬਿਆਨ ਨਹੀਂਗਾ। ਜੇ ਪਾਰਟੀ ਇਹੋ ਜਿਹੀ ਗੱਲ ਕਹੇ, ਮਤਲਬ ਮੇਰਾ ਕਹਿਣਾ ਡੁੱਬ ਕੇ ਮਰ ਜਾਣਾ ਚਾਹੀਦਾ ਜਦੋਂ ਬਿਆਨ ਦੇ ਨਾਲ ਸਹਿਮਤੀ ਨਹੀਂ ਵੀ ਇਕੱਲਿਆਂ ਦਾ ਬਿਆਨ ਹੈ। ਤੇ ਮੈਂ ਦੁਬਾਰਾ ਫੇਰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਬਾਅਦ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ, ਰਾਜਨੀਤਿਕ ਗੱਲ ਕਰਨੀ ਚਾਹੀਦੀ। ਪਹਿਲਾਂ ਵੀ ਕਹਿ ਗਿਆ ਵੀ ਇੱਕ ਬਾਂਦਰ ਹੁੰਦਾ, ਇੱਕ ਬਾਂਦਰੀ, ਇੱਕ ਹੁੰਦਾ ਮਦਾਰੀ, ਤੇ ਜਿਵੇਂ ਉਹ ਡੰਡੇ ਨਾਲ ਨਚਾਉਂਦਾ ਉਵੇਂ ਜੋ ਨੱਚਦੇ ਨੇ, ਉਵੇਂ ਜੋ ਕੋਈ ਬਿੱਟੂ ਨੱਚਦਾ, ਉਵੇਂ ਜੋ ਕੋਈ ਇਹ ਮਤਲਬ ਕੰਗਣਾ ਨੱਚਦੀ ਹੈ। ਸੈਂਟਰ ਸਰਕਾਰ ਮਦਾਰੀ ਹੈ, ਜਿਵੇਂ ਉਹਨਾਂ ਨੂੰ ਕਹਿੰਦੇ ਉਹ ਨੱਚੀ ਜਾਂਦੇ ਨੇਗੇ। ਜਿਹੜੀ ਗੱਲ ਉਹ ਕਹਿੰਦੇ, ਇਹ ਬਿਆਨ ਕੰਗਣਾ ਦਾ ਕੱਲੀ ਦਾ ਨਹੀਂ, ਚਾਹੇ ਸਰਜੀਤ ਇਸ ਗੱਲ ਤੋਂ ਗਰੇਵਾਲ ਮੁੱਕਰੇਗਾ। ਬਿਆਨ ਉਹਦੀ ਪਾਰਟੀ ਦਾ ਬਿਆਨ ਹੈ ਵੀ ਤੂੰ ਬਾਦ ਬਾਦ ਵਾਲੇ ਬਿਆਨ ਦੇ, ਮੁਸਲਮਾਨਾਂ ਦੇ ਖਿਲਾਫ ਬਿਆਨ ਦੇ, ਸਿੱਖਾਂ ਦੇ ਖਿਲਾਫ ਦੇ, ਕਿਸਾਨ ਲੀਡਰਾਂ ਦੇ ਖਿਲਾਫ ਬਿਆਨ ਦੇ, ਦੁਕਾਨਦਾਰਾਂ ਦੇ ਖਿਲਾਫ ਬਿਆਨ ਦੇ, ਉਹ ਕਹਿ ਕੇ ਬਿਆਨ ਦਬਾਏ ਜਾ ਰਹੇ ਨੇਗੇ। ਆਪਦੀ ਪਾਰਟੀ ਦੀ ਚੜ੍ਹਾਈ ਕਰਨੀ ਤੇ ਕਰਨੀ। ਦਿੱਲੀ ਸਾਡੇ ਲੀਡਰ ਨੇ ਬਹੁਤ ਸਿਆਣਪ ਨਾਲ ਅੰਦੋਲਨ ਲੜਿਆ, ਸਾਡੇ ਵਰਕਰਾਂ ਨੇ ਸਿਆਣਪ ਲੜਿਆ। ਜੇ ਉੱਥੇ ਕਿਸੇ ਨੇ ਕੰਮ ਖਰਾਬ ਕੀਤਾ, ਸਾਡੇ ਸਾਡੇ ਅੰਦੋਲਨ ਦੀਆਂ ਵਿਰੋਧੀ ਜਥੇਬੰਦੀਆਂ ਦੀਆਂ ਉਹਨਾਂ ਨੇ ਖਰਾਬ ਕੀਤਾ। ਸਾਡੇ ਆ ਕਿਸੇ ਨਾ ਵਰਕਰ ਨੇ ਨਾ ਲੀਡਰ ਨੇ ਕੋਈ ਕੰਮ ਨਹੀਂ ਕਰਾਉਂਦਾ, ਸ਼ਾਂਤਮਈ ਅੰਦੋਲਨ ਚੱਲਿਆ। ਫਿਲਮ ਉਹ ਪੰਜਾਬ 'ਚ ਨਹੀਂ ਆਉਣੀ ਚਾਹੀਦੀ, ਹੋਰ ਸਟੇਟਾਂ ਚੱਲੇ ਜਾ ਰਹੀ, ਇੱਥੇ ਬਾਤ ਵਿਰੋਧ ਖੜਾ ਹੋਊਗਾ, ਸਿੱਖ ਜਥੇਬੰਦੀਆਂ ਖੜੇ ਵਿਰੋਧ ਕਰਨਗੀਆਂ, ਹੋਰ ਲੋਕ ਵਿਰੋਧ ਕਰਨਗੇ, ਅਸੀਂ ਵੀ ਵਿਰੋਧ ਕਰਾਂਗੇ। ਉਹਨੂੰ ਇੱਕ ਪੰਜਾਬ ਦੇ ਵਿੱਚੋਂ ਫਿਲਮ ਨਹੀਂ ਆਉਣੀ ਚਾਹੀਦੀ। ਕੋਈ ਨਹੀਂ, ਉਹ ਤਾਂ ਸਾਰੇ ਭਾਰਤ ਦਾ ਅੰਦੋਲਨ ਸੀਗਾ, ਫਿਰ ਤਾਂ ਸਾਰੇ ਭਾਰਤ ਨੂੰ ਭਾਵੇਂ ਬੰਗਲਾਦੇਸ਼ ਬਣਾ ਦਈਏ ਕਿ ਉਹਨੂੰ ਉਦੋਂ ਜੇ ਥੋੜ੍ਹਾ ਥੋੜ੍ਹਾ ਹੀ ਜਾਊਗਾ। ਮਤਲਬ ਜੋ ਸਾਰੇ ਭਾਰਤ ਦੇ ਕਿਸਾਨਾਂ ਦਾ ਅੰਦੋਲਨ ਹੈ, ਉਹ ਇਕੱਲੇ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਥੋੜ੍ਹਾ ਹੀ ਸੀਗਾ, ਉਹ ਇਕੱਲੇ ਹਰਿਆਣੇ ਦੇ ਕਿਸਾਨਾਂ ਦਾ ਅੰਦੋਲਨ ਥੋੜ੍ਹਾ ਹੀ, ਸਾਰੇ ਭਾਰਤ ਦੇ ਕਿਸਾਨ ਉੱਥੇ ਆਏ ਸੀ। ਤੇ ਬਦਨਾਮ ਕਰਦੇ ਨੇ ਹਰਿਆਣੇ ਵਾਲੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਬੰਦ ਬੰਦ ਬਿਆਨ ਦਿੰਦੇ ਤਾਂ ਉਹ ਭਾਰਤ ਦੇ ਕਿਸਾਨਾਂ ਦੇ ਖਿਲਾਫ ਹੀ ਬਿਆਨ ਨੇ। ਜਿਵੇਂ ਗੱਲ ਕਰੂੰ ਆਓ ਤਾਂ ਬਹੁਤ ਕੁਛ ਕਹਿਣਗੇ, ਜਦੋਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ ਉਦੋਂ ਅੱਤਵਾਦੀ ਹਾਂ, ਉਹ ਚਾਹੇ ਕਿਸੇ ਨੂੰ ਗਾਲਾਂ ਕੱਢੀ ਜਾਣ, ਉਹ ਲੀਡਰ ਨੇ। ਜੇ ਅਸੀਂ ਵਿਰੋਧ ਕਰਦੇ ਹਾਂ ਤਾਂ ਅਸੀਂ ਅੱਤਵਾਦੀ ਹਾਂ।
ਜਿਸ ਤਰ੍ਹਾਂ
ਘਟਨਾਵਾਂ ਨੇ ਮੰਦਭਾਗੀਆਂ ਨੇ, ਮਤਲਬ ਦੇਸ਼ ਵਿਰੋਧੀ ਨੇ, ਲੇਡੀਜ਼ ਵਿਰੋਧੀ ਹੈ, ਉਹ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਉਹਦੀ ਜ਼ਿੰਮੇਦਾਰ ਕੌਣ ਹੈ? ਮਤਲਬ ਸਰਕਾਰ ਜ਼ਿੰਮੇਦਾਰ ਹੁੰਦੀ ਹੈ ਇਹੋ ਜਿਹੀਆਂ ਗੱਲਾਂ 'ਤੇ ਕੰਟਰੋਲ ਕਰੇ, ਪ੍ਰਸ਼ਾਸਨ ਜ਼ਿੰਮੇਦਾਰ ਹੁੰਦਾ ਇਹੋ ਜਿਹੀਆਂ ਗੱਲਾਂ 'ਤੇ ਕੰਟਰੋਲ ਕਰੇ, ਗਾਹਾਂ ਨੂੰ ਹੀ ਘਟਨਾ ਨਹੀਂ ਵਾਪਰ ਜਾਂਦੀ। ਜਿਹੜਾ ਉਹ ਡਾਕਟਰਨੀ ਨਾਲ ਵਾਪਰਿਆ ਘਟਨਾ ਵਾਪਰੀ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂਗੇ ਤੇ ਜਿਹੜੇ ਬੰਦੇ ਨੇ ਉਹ ਕਰਿਆ ਉਹਨੂੰ ਸਖਤ ਤੋਂ ਸਖਤ ਸਜ਼ਾ ਦੀ ਮੰਗ ਕਰਦੇ ਹਾਂ।
ਇੱਕ ਪਾਸੇ ਸਿੱਖਾਂ ਦੇ ਖਿਲਾਫ ਸੋਸ਼ਲ ਮੀਡੀਆ ਤੇ ਲਹਿਰ ਚਲਾਈ ਜਾ ਰਹੀ ਹੈ, ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇੱਕ ਪੋਸਟਾਂ ਪੈ ਰਹੀਆਂ ਨੇ ਕਿ ਜੋ ਜਿਹੜੀ ਉਹ ਡਾਕਟਰ ਨਹੀਂ ਸੀ, ਉਹਦੇ ਪਿਤਾ ਨੇ ਕਿਹਾ ਵੀ ਅਗਰ ਇੱਥੇ ਕੋਈ ਸਰਦਾਰ ਹੁੰਦਾ ਕੋਈ ਤਾਂ ਮੇਰੀ ਬੇਟੀ ਦੇ ਨਾਲ ਇਸ ਤਰ੍ਹਾਂ ਨਹੀਂ ਹੋਣਾ ਸੀਗਾ।
ਨਹੀਂ, ਲੜਨ ਵਾਲੇ ਲੋਕ ਇਹਨੂੰ ਕੋਈ ਨਹੀਂ ਹੈਗਾ ਵੀ ਅਸੀਂ ਸਿੱਖ ਸਰਦਾਰੀ ਜਦ ਲੜਦੇ ਹਾਂ। ਲੜਨ ਵਾਲੇ ਲੋਕ ਹਿੰਦੂਆਂ 'ਚ ਹੀ ਬੈਠੇ ਨੇ, ਮੁਸਲਮਾਨਾਂ 'ਚ ਹੀ ਬੈਠੇ ਨੇ, ਇਨਸਾਫ ਵਾਲੇ ਲੋਕ ਸਾਰੀਆਂ ਕੌਮਾਂ 'ਚ ਹੁੰਦੇ ਨੇਗੇ। ਹਾਂ, ਜੇ ਉੱਥੇ ਮੌਕੇ 'ਤੇ ਕੋਈ ਉਹੋ ਜਿਹਾ ਬੰਦਾ ਹੁੰਦਾ, ਇਹੋ ਜਿਹਾ ਨਹੀਂ ਘਟਨਾ ਵਾਪਰਨ ਦਿੰਦਾ ਸੀਗਾ। ਮਾੜੀ ਗੱਲ ਹੋਈ ਹੈ ਜੋ ਘਟਨਾ ਵਾਪਰੀ।